ਸਾਡੇ ਪਿਛਲੇ ਕਾਫੀ ਦਿਨ ਤੋਂ ਮਸਲਾ ਚੱਲ ਰਿਹਾ ਸੀਗਾ ਪਰਿਵਾਰ ਦਾ ਤੇ ਵਿੱਚ ਚਰਚ ਦਾ ਮਸਲਾ ਚੱਲਦਾ ਆ ਔਰ ਜਿਹੜੇ ਆਪਾ ਆ ਉਹ ਮੇਰੀ ਛੋਟੀ ਜਿਹੜੀ ਭਝਾਈ ਹੈ ਉਹਦੇ ਨਾਲ ਮਿਲ ਕੇ ਤੇ ਯਾਨੀ ਜਿਹੜੀ ਛੋਟੀ ਭਝਾਈ ਹੈ ਉਹ ਚਰਚ ਵਾਲੇ ਲੋਕਾਂ ਨੂੰ ਵੀ ਤੰਗ ਪਰੇਸ਼ਾਨ ਕਰਦੀ ਹੈ ਤੇ बार-बार ਜਦੋਂ ਮੈਂ ਨਹੀਂ ਘਰੇ ਹੁੰਦਾ ਬਾਹਰ ਜਾਂਦਾ ਮੈਂ ਵੀ ਕਈ ਵੇਲੇ ਸੇਵਾ ਤੇ ਤੇ ਇਹਦੇ ਹੱਥੀ ਪੈਂਦੀ ਹੈ ਇਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਰਹੇ ਪਹਿਲਾਂ ਵੀ ਤੇ ਅਜਾ ਵੀ ਮੈਂ ਬਾਹਰ ਸੀਗਾ ਤੇ ਔਰ ਰਾਤ ਨੂੰ ਬੈਂਸ ਥੋੜੀ-ਬੋਤੀ ਚੱਲਦੀ ਪਈ ਸੀ ਤੇ ਅਸੀਂ ਸੋਚਿਆ ਨਹੀਂ ਸੀ ਕਿ ਇਹ ਹੋਊਗਾ ਕੁਝ ਤੇ ਔਰ ਲਾਸਟ ਸਵੇਰੇ ਜਦੋਂ ਮੈਂ ਚਲਾ ਗਿਆ ਬਾਹਰ ਤੇ ਔਰ ਮੇਰੇ ਪਿੱਛੋਂ ਫਿਰ ਇਹਨਾਂ ਦੇ ਨਾਲ ਉਹ ਹੱਥੋਂ ਪਾਈ ਹੋਏ ਪਾਪਾ ਨੇ ਵੀ ਮਾਰਿਆ ਇਹਨੂੰ ਮੇਰੀ ਵਾਈਫ ਨੂੰ ਤੇ ਉਹ ਨਾਲ ਛੋਟੀ ਪਰਜਾਈ ਨੇ ਮਿਲ ਕੇ ਮਾਰਿਆ ਇਹਦੇ ਨਿਸ਼ਾਨ ਪਏ ਹੋਏ ਆ ਬਾਡੀ ਤੇ ਤੇ ਦੀਵਾਰ 'ਚ ਵੀ ਮਾਰਿਆ ਮੇਰੇ ਪਾਪਾ ਵੀ ਪਾਸਟਰ ਆ ਪ੍ਰੇਮਸੀ ਔਰ ਮੈਂ ਵੀ ਰੱਬ ਦਾ ਸੇਵਕ ਆ ਮੈਂ ਵੀ ਸੇਵਾ ਕਰਦਾ ਆ ਪਰ ਮੈਂ ਅਜ ਤੱਕ ਇਸੇ ਕਦੀ ਵੀ ਕੋਈ ਸਟੈਪ ਨੋ ਨਹੀਂ ਲੈਂਦਾ ਆ ਪਰ ਉਹਨਾਂ ਨੇ अनेको ਵਾਰ ਕੋਸ਼ਿਸ਼ ਕੀਤੀ ਹੈ ਇਦਾਂ ਬਾਰ ਬਾਰ ਹਰਾਸ ਪਰੇਸ਼ਾਨ ਕਰ ਰਹੇ ਔਰ ਧਮਕੀ ਦਿੰਦੇ ਆ ਕਈ ਵੇਲੇ ਕਿਸੇ ਦੀ ਧਮਕੀ ਦਵਾਂਦੇ ਫੋਨ ਤੋਂ ਕਿ ਤੁਹਾਨੂੰ ਬਾਹਰ ਕੱਢਣਾ ਆ ਔਰ ਹੁਣ ਅੱਜ ਤੱਕ ਖੁੱਲਮ ਖੁੱਲਾ ਕਹਿਣ ਲੱਪੇ ਸੀ ਕਿ ਹੁਣ ਅਸੀਂ ਇਹਨੂੰ ਮਾਰ ਕੇ ਹੀ ਬਾਹਰ ਕੱਢਣਾ ਆ ਮੇਰੀ ਵਾਈਫ ਨੂੰ ਸਿੱਧਾ ਹੀ ਜਦੋਂ ਇਹਦੇ ਤੇ ਹੱਥ ਚੱਕ ਰਹੇ ਸੀ ਮਾਰ ਰਹੇ ਸੀਗੇ ਤਾਂ ਲੱਗੇ ਸਾਡੇ ਗਵੰਡੀ ਆ ਛੋਟਾ ਬੇਟਾ ਗਿਆ ਮੇਰਾ ਉਹ ਘਰ ਸੀ ਉਹਨੇ ਜਾ ਕੇ ਉਹਨਾਂ ਨੂੰ ਬੁਲਾਇਆ ਤੇ ਫਿਰ ਉਹਨਾਂ ਨੇ ਆ ਕੇ ਛੁਡਾਇਆ ਮੇਰੀ ਪਤਨੀ ਨੂੰ ਤਾਂ ਨਹੀਂ ਤਾਂ ਉਹਨਾਂ ਨੇ ਪੂਰਾ ਇਹਦੇ ਗੱਲੇ ਤੇ ਨਿਸ਼ਾਨ ਆ ਕਿ ਗਲਾ ਪਾਪਾ ਨੇ ਫੜਿਆ ਹੋਇਆ ਸੀਗਾ ਔਰ ਮਾਰਿਆ ਵੀ ਤੇ ਯਾਨੀ ਬਰਬਰ ਪੂਰਾ ਉਹ ਹੱਥ ਚੱਕ ਰਹੇ ਸੀਗੇ ਤੇ ਲਾਸ ਹਰਾਸ ਪਰੇਸ਼ਾਨ ਕਰ ਰਹੀ ਹੈ ਸਾਨੂੰ ਔਰ ਰੱਬ ਦੇ ਸੇਵਕ ਹੋਣ ਦੇ ਕਾਰਨ ਉਹ ਵੀ ਔਰ ਮੈਂ ਵੀ ਸਾਡੇ ਵਿੱਚ ਇਹ ਅੰਤਰ ਆ ਮੈਂ ਕੋਈ ਇਦਾਂ ਦਾ ਹਜੇ ਤੱਕ ਅਸੀਂ ਕਦੀ ਵੀ ਨਹੀਂ ਇਦਾਂ ਦਾ ਕੋਈ ਕੰਮ ਕੀਤਾ ਰੋਮ ਮੁਕੇਰੀਆਂ ਸੇਵਾ ਕਰਦੇ ਔਰ ਜਿਹੜਾ ਚਰਚ ਹੈ ਇੱਥੇ ਉਹ ਮੇਰੇ ਕੋਲ ਆ ਔਰ ਸਾਨੂੰ ਬਸ ਸਾਲ ਤੋਂ ਮੇਰੇ ਬੱਚਿਆਂ ਨੂੰ ਤੇ ਮੇਰੀ ਪਤਨੀ ਨੂੰ ਹਰ ਹਾਸ ਪਰੇਸ਼ਾਨ ਕੀਤਾ ਜਾਂਦਾ ਹੈ ਪੂਰੇ ਪਰਿਵਾਰ ਦੇ ਦੁਆਰਾ ਜਿਹਦੇ ਵਿੱਚ ਮੇਰੇ ਪਾਪਾ ਪ੍ਰੇਮ ਸੀ ਔਰ ਛੋਟੇ ਭਰਾ ਦੀ ਵਾਈਫ ਜੋਤੀ ਆ ਸਭ ਤੋਂ ਜਿਆਦਾ ਜਿਆਦਾ ਵੱਡਾ ਰੋਲ ਆ ਪਾਪਾ ਤੇ ਜੋਤੀ ਔਰ ਉਹਦੇ ਨਾਲ ਫਿਰ ਉਹਦਾ ਪਤੀ ਮਿਲ ਕੇ ਔਰ ਵੱਡੇ ਆ ਭਾਬੀ ਆ ਸਪਨਾ ਔਰ ਬ੍ਰਦਰ ਸਟੀਫਨ ਆ ਦੁਬਈ ਤੋਂ ਇਹ ਸਭ ਇਕੱਠੇ ਹੋ ਕੇ ਸਾਜ਼ਿਸ਼ਾਂ ਕਰਦੇ ਆ ਕਿ ਇਹਨਾਂ ਨੂੰ ਕਿੱਦਾਂ ਕੱਢਿਆ ਜਾਵੇ ਧਮਕੀਆਂ ਦਵਾਂਦੇ ਕਦੀ ਕਿਸੇ ਦੇ ਕੋਲੋਂ ਫੋਨ ਕਰਵਾਂਦੇ ਤੇ ਬਾਰ-ਬਾਰ ਹਰਾਸ ਪਰੇਸ਼ਾਨ ਕਰਦੇ ਆ ਕਦੀ ਕਹਿ ਦਿੰਦੇ ਬਾਹਰ ਨਿਕਲੋ ਕਦੀ ਕਹਿ ਦਿੰਦੇ ਇੱਦਾਂ ਹੀ ਸਮਾਨ ਚੱਕ ਕੇ ਉੱਪਰ ਜਾਓ ਅਸੀਂ ਤੁਹਾਨੂੰ ਬੇਦਖਲ ਕਰ ਦਿੱਤਾ ਜਾਂ ਬੇਦਖਲ ਕਰ ਦੇਣਾ ਜਾਂ ਬਾਹਰ ਕੱਢ ਦੇਣਾ ਮਤਲਬ ਕਿ ਐਜ਼ ਅ ਪ੍ਰਚਾਰਕ ਉਹ ਵੀ ਪ੍ਰਚਾਰਕ ਆ ਪਾਸ ਸਟੀਫਨ ਦੁਬਈ 'ਚ ਆ ਚਿਮੌਨ ਉਹ ਛੋਟਾ ਉਹ ਵੀ ਦੁਬਈ 'ਚ ਆ ਤੇ ਪਾਪਾ ਵੀ ਪ੍ਰਚਾਰਕ ਆ ਕਿਆ ਤੇ ਮੈਂ ਵੀ ਸੇਵਾ ਕਰਦਾ ਪਰ ਮੇਰੇ ਵੱਲੋਂ ਅੱਜ ਤੱਕ ਕੋਈ ਐਦਾ ਦਾ ਗਲਤ ਸਟੈਪ ਨਹੀਂ ਲਿੱਤਾ ਗਿਆ। ਪਰਵਾਰ ਦੇ ਵਿੱਚ ਇਹ ਤਕਰਾਰ ਕਦੋਂ ਤੋਂ ਸ਼ੁਰੂ ਹੋਈ ਏ? ਕੀ ਇਹ ਚਰਚ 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 ਨੂੰ ਲੈ ਕੇ ਹੋਇਆ ਵਾ ਜਾਂ ਫਿਰ ਕੋਈ ਹੋਰ ਕਾਰਨ ਆ ਕੋਈ ਲੈ ਕੇ ਹੋਇਆ ਕੋਈ ਚਰਚ ਨੂੰ ਲੈ ਕੇ ਹੀ ਹੋਇਆ ਆ ਜਦੋਂ ਤੋਂ ਛੋਟੇ ਦਾ ਵਿਆਹ ਹੋਇਆ ਆ ਉਦੋਂ ਤੋਂ ਇਹ ਸ਼ੁਰੂ ਹੋ ਗਿਆ ਚਰਚ ਬੰਦ ਕਰਨ ਦੇ ਲਈ ਔਰ ਆਏਗੇ ਜਿਹੜੇ ਚਰਚ ਦੇ ਲੋਕ ਆ ਉਹਨਾਂ ਨਾਲ ਵੀ ਬਦਤਮੀਜ਼ੀਆਂ ਕੀਤੀਆਂ ਜਾਂਦੀਆਂ ਆ ਜਦੋਂ ਉਹ ਅਸੀਂ ਕਈ ਵੇਲੇ ਨਹੀਂ ਹੁੰਦੇ ਉਹਨਾਂ ਲਈ ਗੇਟ ਨਹੀਂ ਖੋਲਿਆ ਜਾਂਦਾ ਔਰ ਜੇ ਉਹ ਕਿਤੇ ਵਾਸ਼ਰੂਮ ਜਾਣ ਫੇਰ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਆ ਔਰ ਯਾਨੀ ਸਾਡੀ ਗੈਰ ਮਜ਼ੂਦਗੀ ਦੇ ਵਿੱਚ ਵੀ ਉਹਨਾਂ ਨੂੰ ਵੀ ਹਰਾਸ ਪਰੇਸ਼ਾਨ ਕੀਤਾ ਜਾਂਦਾ ਆ ਅਗਰ ਸੰਡੇ ਪ੍ਰਾਰਥਨਾ ਹੁੰਦੀ ਆ ਤੇ ਉਹਦੇ ਵਿੱਚ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਜਦੋਂ ਬੱਚੇ ਜਾਂਦੇ ਆ نیچے ਜਾਂ ਕੋਈ ਵੱਡਾ ਜਾਂਦਾ ਆ ਕਦੀ ਉਹਨੂੰ ਪਾਣੀ ਪੀਣ ਤੋਂ ਬੋਲਿਆ ਜਾਂਦਾ ਆ ਕਦੀ ਕਿਸੇ ਕਾਰਨਾਂ ਤੋਂ ਤੇ ਸਭ ਮਿਲ ਕੇ ਇਹ ਹੈ ਕਿ ਚਰਚ ਨੂੰ ਕਹਿ ਰਹੀ ਹੈ ਕਿ ਅਸੀਂ ਇਥੋਂ ਬੰਦ ਕਰਾਓ ਔਰ ਅਸੀਂ ਇੱਥੇ ਚਰਚ ਨਹੀਂ ਲੱਗਣ ਦੇਣਾ ਜਿਹਦੇ ਵਿੱਚ ਕਈ ਵੇਲੇ ਉਹ ਗਾਲਾਂ ਵੀ ਕੱਢਦੀ ਆ ਹਨਾ ਚਰਚ ਵਾਲੇ ਲੋਕਾਂ ਨੂੰ ਬੋਲਦੀ ਵੀ ਹੈ ਗਲਤ ਔਰ ਇਹ ਸਭ ਮਿਲ ਕੇ ਮਤਲਬ ਕਿ ਸਾਥ ਦੇ ਰਹੇ ਆ ਔਰ ਇਹ ਜਿਹੜਾ ਚਰਚ ਹੈ ਇਹ ਜਿਹੜਾ ਘਰ ਔਰ ਚਰਚ ਬਣਿਆ ਆ ਇਹ ਸਾਰਾ ਲੋਕਾਂ ਦੇ ਮਿਹਨਤ ਦੀ ਕਮਾਈ ਔਰ ਲੋਕਾਂ ਦੀ ਸੇਵਾ ਭਾਵਨਾ ਦੇ ਦੁਆਰਾ ਬਣਿਆ ਆ ਜਿਹੜਾ ਘਰ ਵੀ ਤੇ ਜਿਹੜਾ ਚਰਚ ਵੀ ਆ ਔਰ ਐਸਲੀ ਅਸੀਂ ਇਸ ਪੱਖ 'ਤੇ ਨਹੀਂ ਆ ਕਿ ਉੱਥੇ ਸੇਵਾ ਬੰਦ ਹੋਵੇ ਮਮਾ ਮੇਰੇ ਹੈ ਨਹੀਂ ਰੱਬ ਕੋਲ ਚਲੇ ਗਏ ਆ ਤੇ ਔਰ ਉਹਨਾਂ ਦੇ ਨਾਂ ਹੋਣ ਦਾ ਕਰਕੇ ਸਾਡੇ ਨਾਲ ਇਹ ਸਭ ਕੁਝ ਹੋ ਰਿਹਾ ਆ ਔਰ ਮਮਾ ਸਾਡੇ ਕਦੀ ਵੀ ਇਸ ਪੱਖ 'ਤੇ ਨਹੀਂ ਕਿ ਚਰਚ ਬੰਦ ਸੇਵਾਵਾਂ ਬੰਦ ਹੋਣ ਪਰ ਉਹਨਾਂ ਦਾ ਮੇਨ ਮੁੱਦਾ ਇਹ ਆ ਕਿ ਅਸੀਂ ਚਰਚ ਵੀ ਬੰਦ ਕਰਾਉਣਾ ਤੇ ਤੁਹਾਨੂੰ ਘਰੋਂ ਵੀ ਬੇਕਾਰ ਕਰਨਾ ਆ ਤੇ ਚਾਹੇ ਕਿੱਦਾਂ ਵੀ ਕਰ ਲਈਏ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਪੂਰੇ ਦਬਾਅ ਪਾਏ ਜਾਂਦੇ ਔਰ ਸੈਕੰਡਲੀ ਅਸੀਂ ਰਿਪੋਰਟ ਲਖਵਾਨ ਆਏ ਸੀ ਕਿ ਸਾਡੀ ਰਿਪੋਰਟ ਲਿਖੀ ਜਾ ਰਹੀ ਸੀ ਕਿ ਵਿੱਚ ਮੈਨੂੰ ਨਹੀਂ ਪਤਾ ਕਿ ਟੋਨ ਸੀਗੇ ਇੱਕ ਮੈਡਮ ਸੀਗੇ ਲਿਖੇ ਹਾਂਜੀ ਇੱਕ ਰਿਪੋਰਟ ਲੈ ਕੇਦੇ ਹੋਏ ਉਹਨਾਂ ਨੇ ਵਿੱਚ ਆ ਕੇ ਕਹਿ ਦਿੱਤਾ ਕਿ ਤੁਹਾਡੀ ਇਹਨਾਂ ਦੀ ਰਿਪੋਰਟ ਲਿਖਣੀ ਬੰਦ ਕਰੋ ਜਦ ਕਿ ਦੋ ਅੱਛੇ ਬੜੇ ਉਹ ਵਿਅਕਤੀ ਲੇਖ ਰਹੇ ਸੀਗੇ ਤੇ ਉਹਨਾਂ ਨੇ ਸਾਡੀ ਪੂਰੀ ਗੱਲ ਸੁਣੀ ਔਰ ਵਿੱਚ ਹੀ ਮੈਡਮ ਨੇ ਬਿਨਾ ਸੁਣੇ ਆ ਕੇ ਇਸ ਗੱਲ ਨੂੰ ਇੰਟਰਫੇਅਰ ਇੰਟਰਰਪਟ ਕਰਕੇ ਤੇ ਕਿਹਾ ਕਿ ਇਹਨਾਂ ਦੀ ਪਹਿਲਾਂ ਵੀ ਹੋਈ ਪਈ ਆ ਤਿੰਨ ਦੀ ਦਰਖਾਸਤ ਨਾਲ ਲਿਖੋ ਤੁਸੀਂ ਤੇ ਜਿਹੜੇ ਇਹਨਾਂ ਦੇ ਪਹਿਲਾਂ ਵੱਡੇ ਆਗੂ ਆ ਉਹਨਾਂ ਨੂੰ ਬੁਲਾਓ ਤੇ ਉਹ ਫੈਸਲਾ ਕਰਨ ਇਹਨਾਂ ਦੇ ਸਾਡੇ ਨਾਲ ਜਦੋਂ ਦੀ ਛੋਟੀ ਦੀ ਮੈਰਿਜ ਹੋਈ ਕਾਫੀ ਲੜਾਈ ਝਗੜਾ ਰਹਿੰਦਾ ਪਰ ਲੜਾਈ ਝਗੜਾ ਇਦਾਂ ਸੀ ਕਿ ਇੱਕ ਦੂਸਰੇ ਨੂੰ ਬੋਲਦੇ ਸੀ ਇਦਾਂ ਹੱਥੀ ਪਾਈ ਨਹੀਂ ਸੀ ਹੁੰਦੇ ਤਾਂ ਮਤਲਬ ਵਿਚਕਦੇ ਹੋਏ ਸੀ ਤੇ ਉਹਦੇ ਫੈਮਿਲੀ ਮੈਂਬਰ ਆਏ ਸੀ ਉਹ ਮੇਰੇ ਹੱਥੀ ਪੰਦੇ ਸੀ ਜਿਹੜੀ ਛੋਟੀ ਦਰਾਨੀ ਦੇ ਫੈਮਿਲੀ ਮੈਂਬਰ ਆਏ ਸੀ ਤਾ ਉਦੋਂ ਵੀ ਸਾਡੇ ਪਰਿਵਾਰ ਬੈਠਾ ਸੀ ਪਰ ਅੱਜ ਮੇਰੇ ਹਸਬੰਦ ਕੰਮ ਤੇ ਚਲੇ ਗਏ ਸੀ ਔਰ ਉਸ ਤੋਂ ਬਾਅਦ ਫਿਰ ਸਫਾਈ ਕਰ ਰਹੀ ਸੀ ਘਰੇਲੂ ਫੈਮਿਲੀ ਮੈਟਰ ਸੀ ਤਾਂ ਉਸ ਤੋਂ ਬਾਅਦ ਫਿਰ ਆਪਸ ਸੀ ਉਹ ਬੈਸਣ ਲਾਪੇ ਫਿਰ ਉਸ ਤੋਂ ਬਾਅਦ ਹੱਥੋ ਪਾਈ ਹੋਏ ਔਰ ਹਾਂਜੀ ਹਾਂਜੀ ਮੇਰੇ ਨਾਲ ਤਾਂ ਮੇਰਾ ਸੋਹਰਾ ਵੀ ਵਿੱਚ ਸ਼ਾਮਿਲ ਹੈ ਤੇ ਛੋਟੀ ਦਰਾਨੀ ਜੀ ਦਾ ਨਾਮ ਜੋਤੀ ਹੈ ਕਾਫੀ ਉਹਨੇ ਮੈਨੂੰ ਗਾਲਾ ਕੱਢਿਆ ਪਰ ਮੈਂ ਗਾਲਾ ਨਹੀਂ ਕੱਢਿਆ ਮੈਂ ਆਪਣੀ ਬਚਾਅ ਦੇ ਲਈ ਵੀ ਇੱਕ ਥੱਪੜ ਜ਼ਰੂਰ ਮਾਰਿਆ ਪਰ ਮੈਂ ਮਤਲਬ ਕਿ ਗਾਲਾਂ ਗੰਦੀਆਂ ਗਾਲਾਂ ਕੱਢ ਰਹੀ ਸੀ ਕਿ ਮਤਲਬ ਕਿ ਮੈਂ ਤੈਨੂੰ ਸਿੱਧਿਆ ਕਰੂੰਗੀ ਬਹੁਤ ਕੁਝ ਬੋਲਿਆ ਤਾਂ ਗਾਲ ਨਹੀਂ ਮੈਂ ਕੋਈ ਕੱਢੀ ਔਰ ਉਹਨੇ ਮੈਂ ਆਪਣੇ ਬਚਾਅ ਦੇ ਲਈ ਉਹਨੇ ਧੱਕਾ ਮਾਰਿਆ ਕਿੰਨਾ ਕਿੰਨਾ ਨੇ ਕੁੱਟ ਮਾਰ ਕੀਤੀ ਸੌਰੀ ਨਹੀਂ ਤੇ ਜਿਹੜੀ ਦਰਾਣੀ ਮੇਰੀ ਛੋਟੀ ਤੁਹਾਡੇ ਸਰੀਰ ਦੇ ਵਿੱਚ ਕਿਤੇ ਕਿਤੇ ਤੁਹਾਨੂੰ ਮਾਰੀ ਨਾਖ ਨੂੰ ਅੱਖਾਂ 'ਚ ਵੀ ਵੱਜੇ ਹੋਏ ਬੈਕ ਸਾਈਡ ਤੇ ਕੰਧ 'ਚ ਵੀ ਵੱਜੇ ਆ ਚਲੋ ਕੋ ਕੋ ਕਿੰਨੇ ਦਿਨਾਂ ਤੋਂ ਲੜਾਈ ਹੋ ਰਹੀ ਹੈ ਤੁਹਾਡੇ ਨਾਲ ਲੜਾਈ ਤਾਂ ਮਤਲਬ ਬੋਲ-ਬਾਲ ਤਾਂ ਕਾਫੀ ਚੱਲਦਾ ਹੀ ਰਹਿੰਦਾ ਹੈ ਮਤਲਬ ਮਾਰਕੋ ਪਹਿਲੀ ਵਾਰੀ ਹੋਈ ਹੈ ਹਾਂਜੀ ਹਾਂਜੀ ਮਾਰਕੋ ਲਖਾਈ ਆ ਜੀ ਹਾਂਜੀ ਲਖਾਈ ਆ ਪਰ ਉਹਨਾਂ ਨੇ ਪ੍ਰੋਪਰ ਲਿਖੀ ਨਹੀਂ ਹਜੇ ਤਾਂ ਕੀ ਗੱਲ ਕੀਤੀ ਉਹਨਾਂ ਨੇ ਅਫਸਰ ਨੇ ਕੀ ਗੱਲ ਕੀਤੀ ਕਿਉਂਕਿ ਪਹਿਲਾਂ ਵੀ ਥਾਣੇ ਦੇ ਵਿੱਚ ਅਸੀਂ ਸਾਡੇ ਵੱਲੋਂ ਇੱਕ ਵਾਰੀ ਵੀ ਪੁਲਿਸ ਨਹੀਂ ਬੁਲਾਈ ਗਈ ਉਹਨਾਂ ਤੇ ਉਹਨਾਂ ਨੇ ਦੋ ਤਿੰਨ ਵਾਰੀ ਸਾਡੇ ਤੇ ਬੁਲਾ ਲਿੱਤੀ ਔਰ ਜਿਹੜਾ ਪਿਛਲਾ ਫੈਸਲਾ ਹੋਇਆ ਸੀ ਉਹ ਫੈਸਲਾ ਇਹ ਹੋਇਆ ਸੀ ਕਿ ਇਹਨਾਂ ਦੇ ਉੱਪਰ ਕਰਜ਼ਾ ਆ ਔਰ ਕੋਈ ਕਿਸੇ ਨੂੰ ਕਰਬਾਰ ਨਹੀਂ ਕੱਢੇਗਾ ਪਾਪਾ ਨੇ ਮਤਲਬ ਕਿ ਬੇਦਖਲ ਕਰਤਾ ਸੀ ਇਹਨਾਂ ਨੂੰ ਮੇਰੇ ਹਸਬੰਦ ਨੂੰ ਔਰ ਨਿਊਜ਼ਪੇਪਰ ਚ ਕਢਾਤਾ ਸੀ ਔਰ ਜਿੱਚ ਵੱਡਾ ਜੀਠ ਮੇਰਾ ਸ਼ਾਮਿਲਾ ਛੋਟਾ ਦਿਓਰ ਸ਼ਾਮਿਲਾ ਦੋਨੋਂ ਜਠਾਣੀ ਦਰਾਨੀ ਸ਼ਾਮਿਲਾ ਰਿਪਕਾ ਵੀ ਮੇਰੀ ਨਾਂ ਨਾਮ ਵਿੱਚੇ ਸ਼ਾਮਿਲ ਹੈ ਪੂਰੀ ਫੈਮਿਲੀ ਆ ਜਿਨ੍ਹਾਂ ਨੇ ਇਹ ਕਿਹਾ ਮੂੰਹ ਤੋਂ ਸ਼ਬਦ ਕੱਢੇ ਕਿ ਸਾਡੇ ਲਈ ਮਰ ਗਏ ਸਾਡੇ ਦੋ ਬੱਚੇ ਆ ਸਾਡੇ 4 ਲੱਖ ਦਾ ਸਾਡੇ ਤੇ ਕਰਜ਼ਾ ਅਸੀਂ ਘਰ ਨਹੀਂ ਬਣਾ ਸਕਦੇ ਔਰ ਸਾਡੇ ਕੋਈ ਨਹੀਂ ਗੁੰਜਾਇਸ਼ ਹੈਗੀ ਆ ਕਿ ਅਸੀਂ ਸੈਪਰੇਟਲੀ ਕਿਚਨ ਬਣਾ ਸਕੀਏ ਜਾਂ ਵਾਸ਼ਰੂਮ ਬਣਾ ਸਕੀਏ ਤਾਂ ਫੈਸਲਾ ਦੋ ਨੰਬਰ ਚੌਂਕੀ ਚ ਇਹ ਹੋਇਆ ਅਸੀਂ ਪਿਛਲੀ ਵਾਰ